ਆਪਾਂ ਸਾਰੇ ਜਾਣੇ ਆਪਣੀ ਹੋਂਦ ਦਾ ਸਵਾਲ ਆ, ਪੰਜਾਬ ਨੂੰ ਬਚਾਉਣਾ। ਪੰਜਾਬ ਦੀ ਹੋਂਦ ਦਿਨ ਬ ਦਿਨ ਖਤਰੇ 'ਚ ਹੋਈ ਜਾਂਦੀ ਆ। ਇਹ ਇਹੋ ਜਿਹਾ ਸਿਸਟਮ ਨਾ ਬਣਾਈਏ ਕਿ ਆਟਾ ਲੈਣ ਵਾਸਤੇ ਪਰਾਤ ਵੇਚ ਦਈਏ। ਕਿ ਹਾਲਾਤ ਸਾਡੇ ਲੀਡਰਾਂ ਨੇ ਇੱਦਾਂ ਦੇ ਬਣਾ ਦਿੱਤੇ ਆ, ਇਸ ਕਰਕੇ ਆਪਾਂ ਇਹ ਇਹ 'ਚੋਂ ਨਿਕਲੀਏ, ਆਪਾਂ ਵੰਡਣ ਵਾਲੇ ਸਾਂ, ਮੰਗਤੇ ਨਾ ਬਣੀਏ।
ਜੇ ਮੰਨ ਲਓ ਸਰਕਾਰ ਆਉਂਦੀ ਆ ਤੇ ਆਟਾ ਦਾਲ ਸਕੀਮਾਂ ਬੰਦ ਕਰ ਦੋਗੇ, ਮਤਲਬ ਕਿ ਬਿਜਲੀ ਦੇ ਬਿੱਲ ਦੁਬਾਰਾ ਲਾ ਦਿੱਤੇ ਜਾਣਗੇ? ਤੇ ਇੱਕ ਤੁਹਾਡੇ ਤੇ ਤੰਜ ਵੀ ਕੱਸਿਆ ਜਾ ਰਿਹਾ ਕਿ ਪਹਿਲੋਂ ਖਾਲਸੇ ਰਾਜ ਦੀਆਂ, ਖਾਲਿਸਤਾਨ ਦੀਆਂ ਗੱਲਾਂ ਹੁੰਦੀਆਂ ਸੀ, ਕਹਿੰਦੇ ਕਿ ਉਹ ਸਟੇਜ ਤੋਂ ਵੀ ਗਈਆਂ ਹੁਣ, ਤੇ ਸ਼ਾਇਦ ਖਾਲਸੇ ਰਾਜ ਦੇ ਹਾਮੀ ਹੋ ਤੁਸੀਂ ਅੱਜ ਵੀ ਖਾਲਿਸਤਾਨ ਦੇ?
ਨਹੀਂ, ਅਸੀਂ ਖਾਲਸਾ ਰਾਜ ਦੇ ਹਾਮੀ ਆ। ਅਸੀਂ ਆਪਣਾ ਕੰਮ ਕਰਾਂਗੇ, ਉਹ ਜੋ ਕਰਦੇ ਆ ਇਹ ਤੇ ਲੋਕਾਂ ਨੂੰ, ਲੋਕ ਦੇ ਹਿੱਤਾਂ 'ਚ ਜੋ ਅਸੀਂ ਕੰਮ ਕਰਾਂਗੇ ਜਾਂ ਲੋਕ ਸਾਨੂੰ ਦੇਖਣਗੇ ਉਹ ਫੇਰ ਹੀ ਜੁੜਨਗੇ। ਤੋ ਜੋ ਅੰਮ੍ਰਿਤਪਾਲ ਨੇ ਗਰਾਊਂਡ 'ਤੇ ਕੰਮ ਕੀਤਾ ਸੀ ਤੇ ਉਹ ਲੋਕਾਂ ਨੇ ਉਹਨੂੰ ਸਵੀਕਾਰ ਕੀਤਾ ਤੇ ਲੋਕਾਂ ਦੀ ਨਜ਼ਰਾਂ 'ਚ ਅੱਜ ਵੀ ਆ, ਅੱਜ ਉਸੇ ਕਰਕੇ ਲੋਕ ਆ ਰਹੇ ਆ।
ਅ, ਸਰਕਾਰਾਂ ਕੋਲ ਵੱਡੇ ਤੰਤਰ ਨੇ ਜੀ, ਵੱਡਾ ਤਾਮਝਾਮ ਆ, ਫੰਡ ਦੀ ਵੀ ਲੋੜ ਪੈਣੀ ਆ, ਬਹੁਤ ਖਰਚੇ ਵੀ ਨੇ ਇਹ ਕੰਮਾਂ 'ਚ। ਉਹਦੇ ਲਈ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਬਹੁਤ ਪਾਰਟੀ ਖੜੀ ਕਰਨ ਲਈ ਬਹੁਤ ਜ਼ਿਆਦਾ ਖਰਚਾ ਹੁੰਦਾ ਜੀ।
ਗੁਰੂ ਮਹਾਰਾਜ ਦਾ ਜੋ ਸੱਚੇ ਸੌਦੇ ਵਾਲਾ ਕੰਸੈਪਟ ਆ, ਵੀਹ ਰੁਪਏ ਅਸੀਂ ਉਹ ਇੱਕ ਪਰਚੀ ਲਾਈ ਹੈ ਮੈਂਬਰਸ਼ਿਪ ਦੀ, ਉਹਦੇ ਅਨੁਸਾਰ ਮੈਂ ਜਦੋਂ ਅਸੀਂ ਉਹਦੇ ਨਾਲ ਹੀ ਸਾਡੇ ਖਰਚੇ, ਅਸੀਂ ਖਰਚੇ ਇੰਨੇ ਵੱਡੇ ਬਣਾਈਏ ਹੀ ਨਾ ਨਾ ਅਸੀਂ ਵੱਡਾ ਕਾਰਪੋਰੇਟ ਵਾਲਾ ਸਿਸਟਮ ਨਾ ਘੜੀਏ, ਅਸੀਂ ਗੁਰੂ ਮਹਾਰਾਜ ਵਾਲਾ ਭਾਈ ਲਾਲੋ ਵਾਲੇ ਸਿਧਾਂਤ 'ਤੇ ਚੱਲਦੇ ਰਹੀਏ ਤੇ ਮੇਰਾ ਖਿਆਲ ਹੈ ਕੋਈ ਜ਼ਿਆਦਾ ਪੈਸਿਆਂ ਦੀ ਵੀ ਲੋੜ ਨਹੀਂ।
ਭਾਈ ਅੰਮ੍ਰਿਤਪਾਲ ਤੇ ਹੁਣ ਯੂਏਪੀਏ ਲਾ ਦਿੱਤਾ ਗਿਆ ਜੀ, ਪਹਿਲਾਂ ਐਨਐਸਏ ਲਗਾਇਆ ਸੀਗਾ, ਉਹ ਉੱਦਾਂ ਦੀਆਂ ਵੀ ਕੋਈ ਚਾਲਾਂ ਚੱਲਣਗੀਆਂ ਰੋਕਣ ਦੇ ਲਈ, ਕੁਛ ਕਰਨ ਦੇ ਲਈ, ਉਹਦੇ ਲਈ ਕਿੱਦਾਂ ਦੀ?
ਇਹ ਮੇਰਾ ਖਿਆਲ ਹੈ ਯੂਏਪੀ ਲਾਉਣਾ ਵੀ ਉਹ ਇਹ ਪਾਰਟੀ ਨੂੰ ਬਣਾਉਣ ਤੋਂ ਰੋਕਣ ਲਈ ਲਾਇਆ ਗਿਆ, ਸਾਰਾ ਕੁਝ ਕੀਤਾ ਗਿਆ।
ਇੱਕ ਟਾਈਮ ਆਇਆ ਸੀ ਨਾ, ਉਦੋਂ ਕੋਈ ਗੱਲ ਵੀ ਕਰਦਾ ਸੀ ਤੇ ਉਹਨੂੰ ਚੱਕਣ ਦੀ ਕੋਸ਼ਿਸ਼ ਹੁੰਦੀ ਸੀ ਤੇ ਅੰਮ੍ਰਿਤਪਾਲ ਦੀ ਫੋਟੋ ਪਾ ਦੇਣੀ ਤੇ ਉਹ ਮੀਡੀਆ ਬੈਨ ਹੋ ਜਾਂਦਾ ਸੀ।
ਇਹ ਤੇ ਦੇਖੋ ਜੀ ਹਕੂਮਤਾਂ ਦਾ ਜ਼ੁਲਮ ਹੀ ਆ, ਅੱਜ ਵੀ ਉਹ ਚੱਲ ਰਿਹਾ। ਅੱਜ ਵੀ ਕੋਈ ਇੱਦਾਂ ਨਹੀਂ ਕਿ ਕਿ ਨਾ ਤੇ ਮੀਡੀਆ ਆਜ਼ਾਦ ਆ ਤੇ ਨਾ ਲੋਕ ਹੀ ਆਜ਼ਾਦ ਆ।
ਅਕਾਲੀ ਦਲ ਵਾਰਸ
ਦਾ ਆਗਾਜ਼ ਹੈ ਜਿਹੜਾ ਕੀਤਾ ਗਿਆ ਏ ਵਾਰਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦਾ।
ਸਟੇਜ ਬਣੀ ਸੀ, ਤੋਂ ਐਲਾਨ ਹੋ ਚੁੱਕਾ ਵਾ। ਬਾਪੂ ਜੀ ਤਰਸੇਮ ਸਿੰਘ ਸਾਡੇ ਨਾਲ ਆ, ਗੱਲਬਾਤ ਕਰਦੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੈ ਕੇ ਚੱਲੋਗੇ ਇਸ ਸਿਆਸੀ ਪਾਰਟੀ ਨੂੰ? ਪਹਿਲਾਂ ਪੰਥਕ ਤੌਰ ਤੇ ਵਿਚਰੇ ਹੋ, ਹੁਣ ਸਿਆਸੀ ਜਮਾਤ।
ਨਹੀਂ, ਅਸੀਂ ਦੋਵਾਂ ਚੀਜ਼ਾਂ ਨੂੰ, ਪੰਥ ਬਚਾਓ ਪੰਜਾਬ ਬਚਾਓ, ਦੋਵਾਂ ਨੂੰ ਇਕੱਠਾ ਲੈ ਕੇ ਚੱਲਾਂਗੇ, ਕਿਉਂਕਿ ਪੰਥ ਬਚ ਗਿਆ ਤੇ ਪੰਜਾਬ ਵੀ ਬਚ ਜੂਗਾ। ਕਿਉਂਕਿ ਪੰਥ ਹਮੇਸ਼ਾ ਹੀ ਪੰਜਾਬ ਦੀ ਪਹਿਰੇਦਾਰੀ ਕਰਦਾ ਆਇਆ ਪੁਰਾਣੇ ਪੁਰਾਣੇ ਸਮੇਂ ਤੋਂ ਹੀ, ਗੁਰੂ ਸਾਹਿਬ ਤੇ ਲੈ ਕੇ ਹੀ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਥ ਬਚਾ ਲਿਆ, ਜਿੱਦਣ ਅਸੀਂ ਪੰਥ ਚੜ੍ਹਦੀ ਕਲਾ ਚ ਆ ਗਿਆ ਤੇ ਉੱਦਣ ਪੰਜਾਬ ਵੀ ਬਚ ਜਾਣਾ। ਇਸ ਕਰਕੇ ਅਸੀਂ ਸਾਰੇ ਪੰਥ ਨੂੰ, ਪੰਜਾਬ ਨੂੰ, ਸਾਰੇ ਅਸੀਂ ਦੂਜਿਆਂ ਨੂੰ ਵੀ ਮਾਰਦੇ ਹੋਕਾ ਵੀ ਆਪਾਂ ਸਾਰੇ ਜਾਣੇ ਆਪਣੀ ਹੋਂਦ ਦਾ ਸਵਾਲ ਆ, ਪੰਜਾਬ ਨੂੰ ਬਚਾਉਣਾ। ਪੰਜਾਬ ਦੀ ਹੋਂਦ ਦਿਨ ਬ ਦਿਨ ਖਤਰੇ 'ਚ ਹੋਈ ਜਾਂਦੀ ਆ। ਇਹਦੇ ਸਾਡੇ ਤੇ ਦੂਜੀਆਂ ਜਿਹੜੀਆਂ ਪ੍ਰਵਾਸੀਆਂ ਦਾ ਗਲਬਾ ਵੱਧਦਾ ਜਾ ਰਿਹਾ ਤੇ ਸਾਰੇ ਜਣੇ ਆਪਾਂ ਤਕੜੇ ਹੋ ਕੇ ਹਾ ਦਾ ਨਾਅਰਾ ਮਾਰੀਏ, ਅੱਗੇ ਆਈਏ ਤੇ ਆਪਾਂ ਇਸ ਜਿਹੜੇ ਜੋ ਦੂਜੀਆਂ ਸਟੇਟਾਂ 'ਚ ਕਾਨੂੰਨ ਆ, ਉਹੋ ਜਿਹੇ ਆਪਾਂ ਵੀ ਕਾਨੂੰਨ ਇਹਨਾਂ ਕੋਲ ਜੇ ਤੇ ਆਪਣੀ ਸਰਕਾਰ ਤੋਂ ਪਹਿਲਾਂ ਪਹਿਲਾਂ ਵੀ ਧੱਕੇ ਨਾਲ ਇਹਨਾਂ ਕੋਲ ਪਾਸ ਕਰਵਾਈਏ, ਇਹਨਾਂ ਨੂੰ ਕਹੀਏ ਵੀ ਇਹ ਚੀਜ਼ ਹੈ ਕਿ ਅਸੀਂ ਇੱਦਾਂ ਨਹੀਂ ਹੋਣ ਦਾ, ਕਿ ਸਾਰੇ ਜਣੇ ਲਾਮਬੰਦ ਹੋਈਏ, ਕੋਈ ਇਹੋ ਜਿਹੀ ਧਿਰ ਆਪਣੀ ਖੇਤਰੀ ਧਿਰ ਖੜ੍ਹੀ ਕਰੀਏ ਕਿ ਜਿਹਨੂੰ ਪਤਾ ਹੋਵੇ ਕਿ ਇਹ ਜੇ ਕੋਈ ਚੀਜ਼ ਨੁਕਸਾਨ ਹੋਏ ਤਾਂ ਸਾਡਾ ਹੋਣਾ। ਹੁਣ ਤੇ ਉਹਨਾਂ ਨੂੰ ਜਿਹੜੇ ਬਾਹਰਲੇ ਬੰਦੇ ਉਹਨਾਂ ਨੂੰ ਤੇ ਕੀ ਹੈ ਕਿ ਸਾਡਾ ਪੰਜਾਬ ਰੁੜ ਜੇ ਬਚ ਜੇ, ਉਹਨਾਂ ਨੂੰ ਤਾਂ ਕੀ ਹੈ ਹੈਂ। ਇਸ ਕਰਕੇ ਸਾਨੂੰ ਆਪ ਆਪ ਹੀ ਉੱਠਣ ਦੀ ਲੋੜ ਆ ਤੇ ਇਹ ਇਸੇ ਕਰਕੇ ਹੀ ਆਪਾਂ ਸਾਰੇ ਜਣੇ ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੀ ਰਾਏ ਨਾਲ ਇਹ ਇਸ ਪਾਸੇ ਨੂੰ ਕਦਮ ਵਧਾਇਆ। ਇਹ ਇਹੋ ਜਿਹਾ ਸਿਸਟਮ ਨਾ ਬਣਾਈਏ ਕਿ ਆਟਾ ਲੈਣ ਵਾਸਤੇ ਪਰਾਤ ਵੇਚ ਦਈਏ ਹੈਂ, ਤੇ ਮੁੜ ਕੇ ਇਹ ਚੀਜ਼ ਹੈ ਕਿ ਹਾਲਾਤ ਸਾਡੇ ਲੀਡਰਾਂ ਨੇ ਇੱਦਾਂ ਦੇ ਬਣਾ ਦਿੱਤੇ ਆ। ਇਸ ਕਰਕੇ ਆਪਾਂ ਇਹ ਇਹ 'ਚੋਂ ਨਿਕਲੀਏ, ਆਪਾਂ ਵੰਡਣ ਵਾਲੇ ਸਾਂ ਮੰਗਤੇ ਨਾ ਬਣੀਏ ਤੇ ਆਪਾਂ ਤਕੜੇ ਹੋ ਕੇ ਪੰਜਾਬ ਨੂੰ, ਪੰਜਾਬ ਦੇ ਹੱਕਾਂ ਨੂੰ, ਹਕੂਕਾਂ ਨੂੰ, ਆਪਣੀ ਕਿਸਾਨੀ ਨੂੰ, ਆਪਣੀ ਜਵਾਨੀ ਨੂੰ, ਆਪਣੀ ਵਿਰਾਸਤ ਨੂੰ ਸਾਂਭੀਏ।
ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਤੁਹਾਡੀ ਬਣ ਜਾਣੀ ਸਿਆਸੀ ਜਮਾਤ, ਜੇ ਮੰਨ ਲਓ ਸਰਕਾਰ ਆਉਂਦੀ ਆ ਤੇ ਆਟਾ ਦਾਲ ਸਕੀਮਾਂ ਬੰਦ ਕਰ ਦੋਗੇ, ਮਤਲਬ ਕਿ ਬਿਜਲੀ ਦੇ ਬਿੱਲ ਦੁਬਾਰਾ ਲਾ ਦਿੱਤੇ ਜਾਣਗੇ?
ਨਹੀਂ, ਮੇਰਾ ਖਿਆਲ ਹੈ ਕਿ ਜਿਨ੍ਹਾਂ ਲੋਕਾਂ ਨੂੰ ਲੋੜ ਆ ਉਹ ਉਹਨਾਂ ਨੂੰ ਦਿੱਤੇ ਜਾਣੇ ਚਾਹੀਦੇ ਆ।
ਲੋੜ ਆ ਉਹਨਾਂ ਦਿੱਤੇ ਜਾਣਗੇ,
ਪਰ ਇਹ ਜਿਹੜਾ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਹੁਣ ਬਿਜਲੀ ਦੇ ਬਿੱਲ ਵੀ ਆ ਕਿ ਕਈ ਬੰਦੇ ਪੜ੍ਹ ਭਰ ਸਕਦੇ ਆ, ਸਭ ਕੁਛ ਹੋ ਸਕਦਾ, ਤੇ ਉਹੋ ਜਿਹੀਆਂ ਚੀਜ਼ਾਂ ਨੂੰ ਉਹਨਾਂ ਨੂੰ ਆਪ ਹੀ ਅੱਗੇ ਆਉਣਾ ਚਾਹੀਦਾ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਦੂਸਰਾ ਫਿਰ ਹੁਣ ਬੱਸਾਂ ਕਿਰਾਏ ਆ ਤੇ ਦਿਨ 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 ਟਰਾਂਸਪੋਰਟ ਖਤਮ ਹੋਈ ਜਾ ਰਹੀ ਆ ਤੇ ਲੋਕ ਸੜਕਾਂ 'ਤੇ ਘੰਟਿਆਂ ਬੱਧੀ ਖੜ੍ਹੇ ਰਹਿੰਦੀਆਂ ਬੀਬੀਆਂ ਸਾਡੀਆਂ ਵੀ ਕਦੋਂ ਰੋਡ ਦੇ ਵਿੱਚ ਦੀ ਬੱਸ ਆਊ, ਤੇ ਉਹ ਅੱਗੇ ਜਾ ਕੇ ਖੜ੍ਹੀ ਕਰ ਦਿੰਦੇ ਆ। ਤੇ ਮੇਰਾ ਖਿਆਲ ਹੈ ਕਿ ਇਹਦੀ ਐਡੀ ਜ਼ਰੂਰਤ ਨਹੀਂ ਸੀਗੀ, ਨਾ ਲੋਕਾਂ ਦੀ ਐਡੀ ਮੰਗ ਸੀ। ਠੀਕ ਹੈ ਕਿ ਕੁਛ ਕਿਸੇ ਕੈਟੇਗਰੀ ਨੂੰ, ਕੋਈ ਕੋਈ ਬਜ਼ੁਰਗਾਂ ਨੂੰ ਕਿਸੇ ਨੂੰ ਲੋੜ ਆ ਤੇ ਉਹਨਾਂ ਨੂੰ, ਨੌਜਵਾਨ ਸਟੂਡੈਂਟਾਂ ਨੂੰ ਜਾਂ ਉਹ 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 ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਸਾਰਿਆਂ ਵਾਸਤੇ ਕੋਈ ਇੱਕ ਲੱਖ ਰੁਪਇਆ ਤਨਖਾਹ ਲੈਣ ਵਾਲਾ ਤਾਂ ਉਹਨੂੰ ਵੀ ਫ੍ਰੀ ਹੋਣਾ ਚਾਹੀਦਾ ਤੇ ਇੱਕ ਤਿੰਨ ਸੌ ਰੁਪਇਆ ਕਮਾਉਣ ਵਾਲਾ ਤੇ ਉਹ ਉਹਨੂੰ ਉਹਨੂੰ ਵੀ ਇੱਕੋ ਇੱਕੋ ਤੱਕੜੀ 'ਚ ਨਾ ਤੋਲੋ ਸਾਰਿਆਂ ਨੂੰ।
ਉਹਨੂੰ ਫ੍ਰੀ। ਅੱਛਾ, ਇੱਕ ਤੁਹਾਡੇ ਤੇ ਤੰਜ ਵੀ ਕੱਸਿਆ ਜਾ ਰਿਹਾ ਕਿ ਪਹਿਲੋਂ ਖਾਲਸੇ ਰਾਜ ਦੀਆਂ, ਖਾਲਿਸਤਾਨ ਦੀਆਂ ਗੱਲਾਂ ਹੁੰਦੀਆਂ ਸੀ, ਕਹਿੰਦੇ ਕਿ ਉਹ ਸਟੇਜ ਤੋਂ ਵੀ ਗਈਆਂ ਹੁਣ, ਤੇ ਸ਼ਾਇਦ ਖਾਲਸੇ ਰਾਜ ਦੇ ਹਾਮੀ ਹੋ ਤੁਸੀਂ ਅੱਜ ਵੀ ਖਾਲਿਸਤਾਨ ਦੇ?
ਨਹੀਂ, ਅਸੀਂ ਖਾਲਸਾ ਰਾਜ ਦੇ ਹਾਮੀ ਹਾਂ, ਪਰ ਇਹ ਚੀਜ਼ਾਂ ਇੱਕ ਹੁੰਦੇ ਕਿ ਇਹ ਵੀ ਇੱਕ ਰਾਜ ਵਾਸਤੇ ਜਾਂ ਇਹ ਇੱਕ ਕਦਮ ਆ। ਇਹ ਹੁਣ ਜੇ ਇਹ ਜਿੰਨਾ ਚਿਰ ਸਾਡੇ ਕੋਲ ਠੀਕ ਹੈ ਕਿ ਸਾਡਾ ਆਪਣਾ ਰਾਜ ਨਹੀਂ ਆਉਂਦਾ, ਓਨਾ ਚਿਰ ਅਸੀਂ ਜੇ ਸਭ ਕੁਛ ਗਵਾ ਦਈਏ ਤਾਂ ਮੇਰਾ ਖਿਆਲ ਉਹ ਵੀ ਐਡੀ ਸਿਆਣਪ ਨਹੀਂ। ਸਾਨੂੰ ਜੋ ਜੋ ਕੁਛ ਅਸੀਂ ਪ੍ਰਾਪਤ ਕਰ ਸਕਦੇ ਹਾਂ, ਜੋ ਕੁਛ ਜੋ ਲੈ ਸਕਦੇ ਹਾਂ, ਉਹਨਾਂ 'ਤੇ ਲਈਏ, ਫਿਰ ਉਹ ਅੱਗੇ ਵਧਦੇ ਜਾਣ। ਦੂਜੀਆਂ ਧਿਰਾਂ ਜਿਹੜੀਆਂ ਇਸ ਕੰਮ 'ਤੇ ਕੰਮ ਕਰ ਰਹੀਆਂ, ਅਸੀਂ ਉਹਨਾਂ ਦੇ ਸਹਿਯੋਗੀ ਹਾਂ, ਅਸੀਂ ਉਹਨਾਂ ਦੇ ਕੋਈ ਵਿਰੋਧ 'ਚ ਨਹੀਂ ਖੜ੍ਹੇ। ਅਸੀਂ ਕਹਿੰਦੇ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਉਹ ਇਹ
ਕਿ ਕਿਵੇਂ ਕਿਵੇਂ ਕਰੋਗੇ ਸ਼ੁਰੂਆਤ ਸਿਆਸੀ ਵਿੰਗ ਦੀ ਤੁਸੀਂ ਪਿੰਡਾਂ ਦੇ ਵਿੱਚ? ਪਹਿਲੋਂ ਤੁਸੀਂ ਧਾਰਮਿਕ ਤੌਰ ਤੇ ਵਿਚਰਦੇ ਰਹੇ ਹੋ, ਵੈਸੇ ਹੁਣ ਸਿਆਸੀ ਵਿੰਗ ਬਣ ਚੁੱਕਾ, ਸਿਆਸੀ ਵਿੰਗ ਦੀ ਸ਼ੁਰੂਆਤ ਪਿੰਡਾਂ 'ਚ ਕਿਵੇਂ ਜਾਊ?
ਇਹ ਹੁਣ ਅਸੀਂ ਇੱਕ ਇੱਕ ਕਮੇਟੀ ਬਣਾ ਰਹੇ ਹਾਂ ਵੱਡੇ ਪੱਧਰ ਤੇ, ਜਿਸ 'ਚ ਜ਼ਿਲ੍ਹੇ ਵਾਈਜ਼ ਇੱਕ ਇੱਕ ਨੰਬਰ, ਇੱਕ ਇੱਕ ਮੈਂਬਰ ਤੇ ਸਾਡਾ ਇੱਥੋਂ ਆਪਣੇ ਸਾਡੇ ਕੋਲ ਕਮੇਟੀ 'ਚ ਹੋਵੇ ਤੇ ਬਾਕੀ ਉੱਥੇ ਅਸੀਂ ਪੰਜ ਪੰਜ ਸੱਤ ਸੱਤ ਮੈਂਬਰਾਂ ਦੀ ਕਮੇਟੀ ਬਣਾ ਕੇ ਉਹ ਜਿਹੜੀ ਉਹਦੀ ਮੈਂਬਰਸ਼ਿਪ ਆ ਉਹਨੂੰ ਥੱਲੇ ਤੱਕ ਲੈ ਕੇ, ਪਿੰਡਾਂ ਤੱਕ ਲੈ ਕੇ ਜਾਈਏ, ਲੋਕਾਂ ਤੱਕ ਥੱਲੇ ਲੈਵਲ ਤੱਕ ਲੈ ਕੇ ਜਾ ਕੇ ਤੇ ਉਹ ਮੈਂਬਰਸ਼ਿਪ ਭਰ ਕੇ ਤੇ ਉੱਪਰ ਨੂੰ ਆਈਏ।
ਕੋਈ ਕਹਿਣਾ ਚਾਹੋਗੇ ਮੀਡੀਆ ਰਾਹੀਂ ਤੁਸੀਂ, ਬਾਕੀ ਜਿਹੜੇ ਲੋਕ ਤੁਹਾਨੂੰ ਦੂਰ ਦੁਰੇਡੇ ਵੇਖ ਰਹੇ ਆ, ਕਿਵੇਂ ਜੁੜਨ ਤੁਹਾਡੇ ਨਾਲ?
ਨਹੀਂ, ਅਸੀਂ ਤੇ ਸਾਰਿਆਂ ਦੇ ਅੱਗੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹਦੀ ਜਿਹੜੀ ਆ ਕਿ ਬੜੀ ਪੰਜਾਬ ਨੂੰ ਬਹੁਤ ਵੱਡੀ ਲੋੜ ਸੀਗੀ। ਅਸੀਂ ਬੜੇ ਸੋਚ ਵਿਚਾਰ ਕੇ, ਬੜਿਆਂ ਸਿਰਦ ਸੱਜਣਾ ਨਾਲ ਸਲਾਹ ਗਿਣਤੀ ਕਰਕੇ, ਸਾਰੇ ਪੰਜਾਬ ਦਾ ਜਾਇਜ਼ਾ ਲੈ ਕੇ ਇਸ ਪਾਸੇ ਕਦਮ ਵਧਾਇਆ ਤੇ ਤੁਸੀਂ ਹੁਣ ਸਾਡਾ ਪੂਰਨ ਸਹਿਯੋਗ ਦਿਓ ਤੇ ਆਪਾਂ ਰਲ ਮਿਲ ਕੇ ਹੀ ਇਹ, ਕਿਉਂਕਿ ਇਹ ਕੋਈ ਪਾਰਟੀ ਜਾਂ ਕੋਈ ਚੀਜ਼ ਜਿਹੜੀ ਹੈ ਕਿ ਇਹ ਸਾਰੇ ਪੰਜਾਬੀਆਂ ਦਾ ਮਸਲਾ ਵਾ, ਸਾਰੇ ਸਾਰੇ ਜਿੰਨੇ ਵੀ ਅਸੀਂ ਇੱਥੇ ਵੱਸਦੇ ਹਾਂ ਜਾਂ ਸਾਡੇ ਕੋਈ ਸਾਡੇ ਮਸਲੇ ਇਹੋ ਜਿਹੇ ਵੀ ਹੈਗੇ ਕਿ ਜੋ ਵਿਦੇਸ਼ਾਂ 'ਚ ਵੀ ਆ, ਤੇ ਸਾਰੇ ਜਣਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਤੁਸੀਂ ਸਹਿਯੋਗ ਦਿਓ ਤਾਂ ਆਪਾਂ ਰਲ ਮਿਲ ਕੇ ਇਸ ਪੰਜਾਬ ਨੂੰ, ਜੋ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ ਸੀ, ਉੱਦਾਂ ਦੀ ਜੋ ਸਾਡੇ ਗੁਰੂਆਂ ਦੀ ਸੋਚ ਸੀ, ਉਹਨਾਂ ਦੀ ਫਿਲਾਸਫੀ ਦੇ ਆਧਾਰਿਤ ਗੁਰੂ ਗੁਰੂ ਮਹਾਰਾਜ ਦੀ ਵਿਚਾਰਧਾਰਾ ਦੇ ਅਨੁਸਾਰ ਆਪਾਂ ਪੰਜਾਬ ਨੂੰ ਸਿਰ ਸਕੀਏ। ਇਹ ਨਸ਼ਾ ਮੁਕਤ ਹੋਵੇ, ਇਹ ਜਾਤ ਪਾਤ ਤੋਂ ਮੁਕਤ ਹੋਵੇ, ਇਹ ਕ੍ਰਾਈਮ ਤੋਂ ਮੁਕਤ ਹੋਵੇ, ਇਹੋ ਜਿਹਾ ਸਮਾਜ ਆਪਾਂ ਆਪਾਂ ਪੰਜਾਬ ਨੂੰ ਬਣਾਈਏ।
ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਬਣੀ ਹੈ ਸਿਆਸੀ ਜਮਾਤ, ਦੂਜੇ ਅਕਾਲੀ ਦਲ ਦਾ ਬਦਲ ਹੋਊਗਾ ਜਿਹੜੀਆਂ ਸਿਆਸੀ ਧਿਰਾਂ ਪੰਜਾਬ ਦੇ ਵਿੱਚ ਪਹਿਲਾਂ ਅਕਾਲੀ ਦਲ ਤੌਰ ਤੇ ਵਿਚਰ ਰਹੀਆਂ?
ਨਹੀਂ, ਅਸੀਂ ਮੇਰਾ ਖਿਆਲ ਕਿਸੇ ਦੇ ਬਦਲ ਨਾਲ ਕਿਸੇ ਨਾਲ ਕੰਪੇਅਰ ਨਹੀਂ ਕਰਾਂਗੇ। ਅਸੀਂ ਆਪਣਾ ਕੰਮ ਕਰਾਂਗੇ, ਉਹ ਜੋ ਕਰਦੇ ਆ ਇਹ ਤੇ ਲੋਕਾਂ ਨੂੰ, ਲੋਕ ਦੇ ਹਿੱਤਾਂ 'ਚ ਜੋ ਅਸੀਂ ਕੰਮ ਕਰਾਂਗੇ ਜਾਂ ਲੋਕ ਸਾਨੂੰ ਦੇਖਣਗੇ ਉਹ ਫਿਰ ਹੀ ਜੁੜਨਗੇ। ਅਸੀਂ ਗੱਲਾਂ ਨਾਲ ਤੇ ਜੋ ਮਰਜ਼ੀ ਕਰੀ ਜਾਈਏ, ਉਹਦੇ ਨਾਲ ਨਹੀਂ ਗੱਲ ਬਣਨੀ, ਗੱਲ ਤੇ ਪ੍ਰੈਕਟੀਕਲੀ ਜੇ ਗਰਾਊਂਡ 'ਤੇ ਕਰਨੀ।
ਗਰਾਊਂਡ ਤੇ ਕਰੋ ਜਦੋਂ।
ਤੇ ਉਹ ਜੋ ਅੰਮ੍ਰਿਤਪਾਲ ਨੇ ਗਰਾਊਂਡ 'ਤੇ ਕੰਮ ਕੀਤਾ ਸੀ ਤੇ ਉਹ ਲੋਕਾਂ ਨੇ ਉਹਨੂੰ ਸਵੀਕਾਰ ਕੀਤਾ ਤੇ ਲੋਕਾਂ ਦੀ ਨਜ਼ਰਾਂ 'ਚ ਅੱਜ ਵੀ ਆ, ਅੱਜ ਉਸੇ ਕਰਕੇ ਲੋਕ ਆ ਰਹੇ ਆ। ਇਹ ਹੋਰ ਸਾਡੀ ਤਾਂ ਕੋਈ ਅਸੀਂ ਨਾ ਤੇ ਜੇ ਪੋਲੀਟੀਕਲ ਪਾਰਟੀ ਬਣਾਈ ਆ, ਨਾ ਕੋਈ ਸ਼ੁਰੂਆਤ ਕੀਤੀ ਆ। ਇਹ ਇਹ ਖਾਲੀ ਉਹ ਜੋ ਗਰਾਊਂਡ 'ਤੇ ਕੰਮ ਹੋਇਆ ਉਹਦੀ ਬਦੌਲਤ ਹੀ ਸਭ ਕੁਛ ਅੱਗੇ ਵਧ ਰਿਹਾ।
ਇਹ ਇੱਕ ਸਮਾਂ ਸੀ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਬੈਨ ਕਰਤਾ ਗਿਆ ਸੀ, ਅੱਜ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਸਿਆਸੀ ਜਮਾਤ ਲੈ ਕੇ ਆ ਚੁੱਕੇ ਹੋ।
ਨਹੀਂ, ਇਹ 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 ਤੇ ਸਿਆਸੀ ਜਮਾਤ ਹੋ ਗਈ ਨਾ, ਮੇਰੇ ਖਿਆਲ ਬੈਨ ਤੇ ਨਹੀਂ ਕੋਈ ਬੈਨ।
ਇਹ ਇਹ ਇੱਕ ਇੱਕ ਟਾਈਮ ਆਇਆ ਸੀ ਨਾ, ਉਦੋਂ ਕੋਈ ਗੱਲ ਵੀ ਕਰਦਾ ਸੀ ਤੇ ਉਹਨੂੰ ਚੱਕਣ ਦੀ ਕੋਸ਼ਿਸ਼ ਹੁੰਦੀ ਸੀ ਤੇ ਅੰਮ੍ਰਿਤਪਾਲ ਦੀ ਫੋਟੋ ਪਾ ਦੇਣੀ ਤੇ ਉਹ ਮੀਡੀਆ ਬੈਨ ਹੋ ਜਾਂਦਾ ਸੀ।
ਨਹੀਂ, ਇਹ ਤੇ ਦੇਖੋ ਜੀ ਹਕੂਮਤਾਂ ਦਾ ਜ਼ੁਲਮ ਹੀ ਆ, ਅੱਜ ਵੀ ਉਹ ਚੱਲ ਰਿਹਾ। ਅੱਜ ਵੀ ਕੋਈ ਇੱਦਾਂ ਨਹੀਂ ਕਿ ਕਿ ਨਾ ਤੇ ਮੀਡੀਆ ਆਜ਼ਾਦ ਆ ਤੇ ਨਾ ਲੋਕ ਹੀ ਆਜ਼ਾਦ ਆ, ਨਾ ਹੀ ਉਹ ਜਿੱਦਾਂ ਇੱਥੇ ਹੁਣ ਗੱਲ ਕੀਤੀ ਗਈ ਕਿ ਨਾ ਹੀ ਪੁਲਿਸ ਆਜ਼ਾਦ ਆ। ਜੇ ਪੁਲਿਸ ਵਾਲਿਆਂ ਨੂੰ ਪੁੱਛੋ ਤਾਂ ਕਹਿੰਦੇ ਕਿ ਸਾਡੀ ਮਜਬੂਰੀ ਆ। ਅੱਜ ਜਦੋਂ ਸੱਤ ਜਦੋਂ ਸੱਤ ਤਰੀਕ ਨੂੰ ਸਾਨੂੰ ਉੱਥੇ ਰੋਕਿਆ ਗਿਆ ਤੇ ਉੱਥੇ ਦੋ ਤੇ ਦੋ ਤਿੰਨ ਸੌ ਗੱਡੀ ਲਾ ਦਿੱਤੀ ਗਈ ਤੇ ਅਸੀਂ ਕਿਹਾ ਕਿ ਇਹ ਉੱਥੇ ਕਿਹੜੀ ਗੱਲ, ਉਹ ਕਹਿੰਦੇ ਜੀ ਸਾਨੂੰ ਉੱਪਰੋਂ ਹੁਕਮ ਹੈ, ਅਸੀਂ ਵੀ ਮਜਬੂਰ ਹਾਂ।
ਉੱਪਰੋਂ ਹੁਕਮ ਆ। ਬਿਲਕੁਲ,
ਤੇ ਮੈਂ ਸੋਚਦਾ ਕਿ ਇਹ ਜਾਣ ਜਾਣ ਵਾਸਤੇ ਤੇ ਇਹੋ ਜਿਹੇ ਕੋਈ ਵੀ ਅਦਾਰਾ ਇਹਨਾਂ ਨੇ ਆਜ਼ਾਦ ਨਹੀਂ ਰਹਿਣ ਦਿੱਤਾ।
ਕੌਮੀ ਇਨਸਾਫ ਮੋਰਚੇ ਜਾਣ ਵਾਸਤੇ।
ਸਾਰਿਆਂ ਨੂੰ ਇਹੋ ਜਿਹੇ ਹਾਲਾਤਾਂ 'ਚ, ਕੋਈ ਹੈਲਥ ਵਾਲਾ ਵਾ, ਕੋਈ ਸਿੱਖ ਸਿੱਖਿਆ ਵਾਲਾ ਵਾ, ਉੱਥੇ ਵੀ ਸਾਰਾ ਕੁਛ ਬਰਬਾਦ ਕਰਨ ਦੇ ਕਿਨਾਰੇ 'ਤੇ ਪਹੁੰਚਾ ਦਿੱਤਾ ਗਿਆ ਕਿ ਕੋਈ ਵੀ ਚੀਜ਼ ਜਿਹੜੀ ਹੈ ਨਾ, ਕੋ ਜੋ ਸਿਸਟਮ ਬਣਿਆ ਸੀ ਉਹਦੇ ਅਨੁਸਾਰ ਕੋਈ ਚੀਜ਼ ਨਹੀਂ ਚੱਲ ਰਹੀ।
ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰੋਗੇ ਜੀ, ਕਿਉਂਕਿ ਚੁਣੌਤੀਆਂ ਬਹੁਤ ਵੱਡੀਆਂ ਨੇ ਜੋ ਪੰਜਾਬ ਦੇ ਹਾਲਾਤ ਅੱਜ ਦੇ?
ਨਹੀਂ, ਚੁਣੌਤੀਆਂ ਦੇ ਜਦੋਂ ਲੋਕ ਉੱਠ ਪੈਂਦੇ ਆ ਨਾ, ਉਦੋਂ ਚੁਣੌਤੀਆਂ ਸਾਰੀਆਂ ਉਹ ਹੱਲ ਹੋ ਜਾਂਦੀਆਂ। ਹੁਣ ਦੇਖੋ ਕਿ ਜੇ ਆਪਾਂ ਖਡੂਰ ਸਾਹਿਬ ਦੀ ਇਲੈਕਸ਼ਨ ਲੜੀ ਤੇ ਉਦੋਂ ਵੀ ਚੁਣੌਤੀਆਂ ਬਹੁਤ ਸੀਗੀਆਂ, ਤੇ ਪੰਜਾਬ ਦੇ ਲੋਕ ਬੜੇ ਬਹਾਦਰ ਆ, ਬੜੇ ਯੋਧੇ ਆ। ਉਹ ਫਿਰ ਜਦੋਂ ਉੱਠ ਪੈਂਦੇ ਕਿਸੇ ਦੀ ਪਰਵਾਹ ਨਹੀਂ ਕਰਦੇ, ਫਿਰ ਕਿਸੇ ਚੀਜ਼ ਦੀ ਤੋਟ ਵੀ ਨਹੀਂ ਆਉਣ ਦਿੰਦੇ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਪੂਰਨ ਉਮੀਦ ਹੈ ਕਿ ਗੁਰੂ ਪਾਤਸ਼ਾਹ ਦੇ ਬਖਸ਼ਿਸ਼ ਸਦਕਾ, ਉਹਦੀ ਰਹਿਮਤ ਸਦਕਾ ਤੇ ਲੋਕਾਂ ਦੇ ਸਹਿਯੋਗ ਸਦਕਾ ਹੀ ਕਾਮਯਾਬ ਹੋਵਾਂਗੇ।
ਸਰਕਾਰਾਂ ਕੋਲ ਵੱਡੇ ਤੰਤਰ ਨੇ ਜੀ, ਵੱਡਾ ਤਾਮਝਾਮ ਆ, ਫੰਡ ਦੀ ਵੀ ਲੋੜ ਪੈਣੀ ਆ, ਬਹੁਤ ਖਰਚੇ ਵੀ ਨੇ ਇਹ ਕੰਮਾਂ 'ਚ, ਉਹਦੇ ਲਈ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਬਹੁਤ ਪਾਰਟੀ ਖੜੀ ਕਰਨ ਲਈ ਬਹੁਤ ਜ਼ਿਆਦਾ ਖਰਚਾ ਹੁੰਦਾ ਜੀ?
ਇਹ ਮੇਰਾ ਖਿਆਲ ਹੈ ਕਿ ਜਿੰਨਾ ਕੁ ਸਾਡਾ ਆਹ ਸਾਲ ਕੁ ਦਾ ਤਜਰਬਾ ਵਾ, ਲੋਕ ਸਭ ਕੁਛ ਜਦੋਂ ਉਹਨਾਂ ਨੂੰ ਪਤਾ ਲੱਗੇ ਕੋਈ ਸਾਡੇ ਹਿੱਤ 'ਚ ਕੋਈ ਗੱਲ ਹੋ ਰਹੀ ਆ, ਸਾਡੀ ਕੌਮ ਦੀ ਚੜ੍ਹਦੀ ਕਲਾ ਲਈ ਹੋ ਰਹੀ ਹੈ, ਤਾਂ ਲੋਕ ਆਪਣੇ ਆਪ ਹੀ ਸਭ ਕੁਛ ਕਰ ਦਿੰਦੇ ਇਹ, ਕੋਈ ਪੈਸਿਆਂ ਦੀ ਵੱਡੀ ਲੋੜ ਨਹੀਂ ਪੈਂਦੀ। ਬਾਕੀ ਅਸੀਂ ਲੋਕਾਂ ਨੂੰ ਗੁਰੂ ਮਹਾਰਾਜ ਦਾ ਜੋ ਸੱਚੇ ਸੌਦੇ ਵਾਲਾ ਕੰਸੈਪਟ ਆ, ਵੀਹ ਰੁਪਏ ਅਸੀਂ ਉਹ ਇੱਕ ਪਰਚੀ ਲਾਈ ਹੈ ਮੈਂਬਰਸ਼ਿਪ ਦੀ, ਤੇ ਉਹਦੇ ਅਨੁਸਾਰ ਮੈਂ ਜਦੋਂ ਅਸੀਂ ਉਹਦੇ ਨਾਲ ਹੀ ਸਾਡੇ ਖਰਚੇ, ਅਸੀਂ ਖਰਚੇ ਇੰਨੇ ਵੱਡੇ ਬਣਾਈਏ ਹੀ ਨਾ ਨਾ ਅਸੀਂ ਵੱਡਾ ਕਾਰਪੋਰੇਟ ਵਾਲਾ ਸਿਸਟਮ ਨਾ ਘੜੀਏ, ਅਸੀਂ ਗੁਰੂ ਮਹਾਰਾਜ ਵਾਲਾ ਭਾਈ ਲਾਲੋ ਵਾਲੇ ਸਿਧਾਂਤ ਤੇ ਚੱਲਦੇ ਰਹੀਏ, ਤੇ ਮੇਰਾ ਖਿਆਲ ਹੈ ਕੋਈ ਜ਼ਿਆਦਾ ਪੈਸਿਆਂ ਦੀ ਵੀ ਲੋੜ ਨਹੀਂ।
ਸਰਕਾਰਾਂ ਆਪਣੀ ਚਾਲ ਚੱਲਣਗੀਆਂ ਜੀ, ਪਹਿਲਾਂ ਵੀ ਚੱਲੀ ਆ ਭਾਈ ਅੰਮ੍ਰਿਤਪਾਲ ਤੇ, ਹੁਣ ਯੂਏਪੀਏ ਲਾ ਦਿੱਤਾ ਗਿਆ ਜੀ, ਪਹਿਲਾਂ ਐਨਐਸਏ ਲਗਾਇਆ ਸੀਗਾ, ਉਹ ਉੱਦਾਂ ਦੀਆਂ ਵੀ ਕੋਈ ਚਾਲਾਂ ਚੱਲਣਗੀਆਂ ਰੋਕਣ ਦੇ ਲਈ, ਕੁਛ ਕਰਨ ਦੇ ਲਈ, ਉਹਦੇ ਲਈ ਕਿੱਦਾਂ ਦੀਆਂ ਤਿਆਰੀਆਂ?
ਇਹ ਮੇਰਾ ਖਿਆਲ ਹੈ ਯੂਏਪੀਏ ਲਾਉਣਾ ਵੀ ਉਹ ਇਹ ਪਾਰਟੀ ਨੂੰ ਬਣਾਉਣ ਤੋਂ ਰੋਕਣ ਲਈ ਲਾਇਆ ਗਿਆ, ਸਾਰਾ ਕੁਝ ਕੀਤਾ ਗਿਆ। ਪਰ ਇਹ ਠੀਕ ਹੈ ਕਿ ਜੇ ਹੁਣ ਉਹ ਯੂਏਪੀਏ ਲਾਉਂਦੇ ਆ ਜਾਂ ਕੁਝ ਕਰਦੇ, ਉਹਨਾਂ ਦੇ ਹੱਥ ਤਾਕਤ ਹੈ, ਤੇ ਆਪਾਂ ਹੁਣ ਚੁੱਪ ਕਰਕੇ ਘਰ ਬਹਿ ਜਾਈਏ? ਆਪਾਂ ਨੂੰ ਜ਼ੁਲਮ ਦੇ ਖਿਲਾਫ ਗੁਰੂ ਸਾਹਿਬ ਨੇ ਲੜਨ ਵਾਸਤੇ ਕਿਹਾ, ਆਪਾਂ ਲੜ ਰਹੇ ਹਾਂ, ਹਿੰਮਤ ਕਰਦੇ ਹਾਂ। ਹੋ ਸਕਦਾ ਸਾਡੇ ਤੇ ਵੀ ਕੱਲ੍ਹ ਨੂੰ ਯੂਏਪੀਏ ਕੀ ਲਾ ਦੇਣ, ਪਰ ਇਹ ਚੀਜ਼ ਹੈ ਕਿ ਆਪਾਂ ਇਸ ਚੀਜ਼ ਤੋਂ ਡਰੀਏ ਤੇ ਫਿਰ ਆਪਾਂ ਗੁਰੂ ਦੇ ਸਿੱਖ ਨਹੀਂ ਹੋ ਸਕਦੇ। ਆਪਾਂ ਨੂੰ ਹੁਣ ਕਦਮ ਅੱਗੇ ਵਧਾਉਣਾ ਹੀ ਪਊਗਾ। ਇਸ ਕਰਕੇ ਅਸੀਂ ਆਪਣੀ ਉਹਦਾ ਓਟ ਆਸਰਾ ਲੈ ਕੇ ਤੁਹਾਡੇ ਸਾਰਿਆਂ ਦਾ ਭਰਾਵਾਂ ਦਾ ਪਿਆਰ ਸਦਕਾ ਅਸੀਂ ਅੱਗੇ ਵਧਾਂਗੇ। ਬਾਕੀ ਠੀਕ ਹੈ ਕਿ ਜੋ ਉਹਦਾ ਹੁਕਮ ਹੈ, ਬਾਕੀ ਚੱਲੂ।
ਕਿੱਦਾਂ ਦੇ ਲੀਡਰ ਨੇ ਜਿਹੜੇ ਅੱਗੇ ਚੁਣ ਕੇ ਲਿਆਂਦੇ ਹੋਣਗੇ?
ਨਹੀਂ, ਰਸੂਕ ਅਸੀਂ ਤਾਂ ਸੋਚਦੇ ਹਾਂ ਕਿ ਲੀਡਰ ਜਿਹੜਾ ਹੈ ਨਾ, ਉਹਦੀ ਜ਼ਿੰਮੇਵਾਰੀ ਬਹੁਤ ਹੁੰਦੀ, ਉਹਨੂੰ ਇੱਕ ਲੀਡਰ ਇੱਕ ਰੋਲ ਮਾਡਲ ਹੋਣਾ ਚਾਹੀਦਾ। ਤੇ ਰੋਲ ਮਾਡਲ ਜਿੱਦਾਂ ਗੁਰੂ ਮਹਾਰਾਜ ਨੇ ਸਾਨੂੰ ਨਾ ਮਲਕ ਭਾਗੋ ਤੋਂ ਕੱਢ ਕੇ ਭਾਈ ਲਾਲੋ ਵਾਲਾ ਦਿੱਤਾ ਸੀ, ਤੇ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਉੱਦਾਂ ਦਾ ਬਣਾਈਏ ਤੇ ਉੱਦਾਂ ਦੇ ਰਹੀਏ, ਤੇ ਸਾਡੇ ਵੱਲ ਵੇਖ ਕੇ ਲੋਕ ਵੀ ਥੋੜ੍ਹੇ ਉਸ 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 ਤਰੀਕੇ ਨਾਲ। ਤੇ ਜਦੋਂ ਅਸੀਂ ਵੱਡੇ ਵੱਡੇ ਮਹਿਲ ਬਣਾਵਾਂਗੇ, ਬੜੀਆਂ ਬੜੀਆਂ ਕਾਰਾਂ, ਕੋਠੀਆਂ, ਜਹਾਜ਼ ਰੱਖਾਂਗੇ, ਤੇ ਫਿਰ ਲੋਕਾਂ ਦੇ ਮਨ 'ਚ ਵੀ ਹੁੰਦੀ ਕਿ ਸਾਡੇ ਲੀਡਰ ਕੋਲ ਆ ਕੁਛ ਤਾਂ ਸਾਡੇ ਕੋਲ ਵੀ ਹੋਣਾ ਚਾਹੀਦਾ। ਤੇ ਫਿਰ ਇਹ ਚੀਜ਼ਾਂ ਮੇਰੇ ਖਿਆਲ ਹੈ ਕਿ ਜੇ ਅਸੀਂ ਆਪਣੇ ਆਪ ਨੂੰ ਜ਼ਮੀਨ 'ਤੇ ਰੱਖੀਏ, ਆਪਣੇ ਲੋਕਾਂ ਦੇ ਨਾਲ ਰੱਖੀਏ, ਉਹਨਾਂ ਦੇ ਦੁੱਖ ਸੁੱਖ ਜਿੱਦਾਂ ਦੀ ਉਹ ਰੁੱਖੀ ਸੁੱਖੀ ਖਾਂਦੇ ਅਸੀਂ ਵੀ ਖਾਈ ਜਾਈਏ, ਤੇ ਮੇਰਾ ਖਿਆਲ ਫਿਰ ਅਸੀਂ ਕਾਮਯਾਬ ਹੋ ਜਾਈਏ।
ਪਰ ਦੂਜੀਆਂ ਪਾਰਟੀਆਂ ਨੇ ਬਹੁਤ ਲਾਲਚ ਦੇਣੇ ਨੇ ਜੀ, ਫ੍ਰੀ ਦਾ ਲਾਲਚ ਦੇਣਾ ਹੈ, ਬਹੁਤ ਹੋਰ ਵੀ ਅੱਗੇ ਚੋਣ ਮੈਨੀਫੈਸਟੋ ਦੇ ਵਿੱਚ ਲੈ ਕੇ ਆਉਣੇ ਨੇ ਇੱਦਾਂ ਦੇ, ਉਹ ਉਹਦੇ ਲਈ ਕਿੱਦਾਂ ਦੀ ਤਿਆਰੀ ਹੋਊਗੀ? ਤੁਸੀਂ ਵੀ ਕੋਈ ਇੱਦਾਂ ਦੇ ਚੋਣ ਮੈਨੀਫੈਸਟੋ ਤਿਆਰ ਕਰੇਂਗੇ ਕਿੱਦਾਂ?
ਨਹੀਂ, ਅਸੀਂ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਹਾਲਾਤ ਦੀ, ਪੰਜਾਬ ਦੇ ਜੋ ਵੀ ਕਰਜ਼ੇ 'ਚ ਡੁੱਬੇ ਦੀ ਸਾਰਿਆਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਅਤੇ ਜੇ ਫਿਰ ਵੀ ਕਿਤੇ ਕੋਈ ਕੁਛ ਕਿਸੇ ਲੋੜਵੰਦ ਨੂੰ ਕੋਈ ਜ਼ਰੂਰਤ ਆ, ਤਾਂ ਇਹ ਨਹੀਂ ਕਿ ਸਾਰਿਆਂ ਨੂੰ ਹੀ ਆਪਾਂ ਭਿਖਾਰੀ ਬਣਾਉਣ ਦੀ ਕੋਸ਼ਿਸ਼ ਕਰੀਏ, ਜਿਹੜੇ ਕੋਈ ਚੰਗੇ ਸਰਦੇ ਪੁੱਜਦੇ ਆ ਉਹਨਾਂ ਨੂੰ ਵੀ ਆਪਾਂ ਤਕੜੇ ਕਰੀਏ ਕਿ ਹਿੰਮਤ ਮਾਰੋ, ਆਪਾਂ ਨੂੰ ਫਰੀ ਦੀ ਲੋੜ ਨਹੀਂ ਗੀ, ਆਪਾਂ ਪੰਜਾਬ ਨੂੰ ਬਚਾਉਣਾ ਵਾ, ਆਪਾਂ ਥੋੜ੍ਹਾ ਛਕ ਲਈਏ ਲੇਕਿਨ ਆਪਾਂ ਆਪਣੀ ਜਿਹੜੇ ਘਰ ਨੂੰ ਆਪਾਂ ਤਕੜਾ ਕਰਕੇ ਰੱਖੀਏ।
ਫ੍ਰੀ ਦੇ ਜਿਹੜੇ ਲਾਲਚ ਦਿੱਤੇ ਹੋਏ ਨੇ, ਜੇ ਕਿਤੇ ਨਾ ਕਿਤੇ ਉਹ ਵੀ ਕਿਤੇ ਰੋਕਣੇ ਪੈਂਦੇ ਨੇ, ਬਹੁਤ ਸਾਰੇ ਲੋਕ ਨਾਰਾਜ਼ ਵੀ ਹੋਣਗੇ, ਵੋਟ ਬੈਂਕ ਖਰਾਬ ਹੋਊਗਾ, ਉਹਦੇ ਲਈ ਕਿੱਦਾਂ ਦੀਆਂ ਤਿਆਰੀਆਂ ਹੋਣਗੀਆਂ?
ਨਹੀਂ, ਇਹ ਚੀਜ਼ ਹੈ ਕਿ ਅਜੇ ਆਪਾਂ ਦੇਖਦੇ ਹਾਂ ਕਿ ਲੋਕਾਂ ਨਾਲ ਜਦੋਂ ਸਮਾਂ ਆਉਂਦਾ ਵਾ ਉਹਦੇ ਅਨੁਸਾਰ ਜਿਹੜੇ ਕੋਈ ਲੋੜਵੰਦ ਦੂਜਿਆਂ ਨੂੰ ਆਪਾਂ ਉੱਦਾਂ ਤਗੜੇ ਕਰੀਏ, ਪ੍ਰਿਪੇਅਰ ਕਰੀਏ ਕਿ ਤੁਸੀਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਆਪਾਂ ਇਹ ਤੋਂ ਬਾਹਰ ਆਈਏ ਇਹੋ ਜਿਹੀਆਂ ਸਬਸਿਡੀਆਂ ਤੋਂ, ਇਹੋ ਜਿਹੀਆਂ ਚੀਜ਼ਾਂ ਤੋਂ। ਇਹਦੇ ਨਾਲ ਸਾਡਾ ਆਉਣ ਵਾਲੇ ਸਮੇਂ 'ਚ ਕਰਜ਼ਾ ਤਾਂ ਸਾਡੇ ਸਿਰ ਹੀ ਚੜ੍ਹ ਰਿਹਾ। ਇਹ ਆਪਾਂ ਇੱਕ ਪਾਸੇ ਲੈ ਰਹੇ ਹਾਂ ਤੇ ਦੂਜੇ ਪਾਸੇ ਸਾਡੇ ਤੇ ਡਬਲ, ਜੇ ਸਾਨੂੰ ਦਸ ਰੁਪਈਏ ਦਿੱਤੇ ਜਾਂਦੇ ਤੇ ਵੀਹ ਰੁਪਈਏ ਸਾਡੇ ਸਿਰ ਤੇ ਕਰਜ਼ਾ ਵੀ ਆਈ ਜਾ ਰਿਹਾ। ਤੇ ਇਸ ਕਰਕੇ ਆਪਾਂ ਜੇ ਅਵੇ ਅਵੇਅਰ ਕਰਨਾ ਜ਼ਰੂਰੀ ਹੈ।
ਲੋਕਾਂ ਨੂੰ ਅਵੇਅਰ ਜੀ ਜੀ, ਧੰਨਵਾਦ ਜੀ।
ਸਾਰੇ ਜਾਵੇ ਨਿਹਾਲ ਹੋ ਜਾਵੇ, ਸ਼ਹੀਦ ਫੌਜਾਂ ਨੂੰ ਭਾਵੇ।
ਹਾਂਜੀ, ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ। ਸੋ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ 'ਚ ਰੂਪਰੇਖਾ ਹੈ ਜਿਹੜੀ ਉਹ ਤਿਆਰ ਕੀਤੀ ਜਾਊਗੀ, ਕਿੱਦਾਂ ਦਾ ਪ੍ਰਚਾਰ ਕਰਨਾ, ਕਿੱਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਕਰਨੀਆਂ ਨੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਮੁਕਤਸਰ ਸਾਹਿਬ।